ਓਹੋ, ਧੁੱਪ ਵਾਲੀ ਹੋ ਰਹੀ ਹੈ। ਵੇ ਕੱਦੂ।
ਓ।
ਵੇ ਉਰੀ ਆ।
ਓ ਮੈਂ ਹੋਰ ਖੂਹ ਚ ਜਾਣਾ, ਮੈਂ ਇੱਥੇ ਹੀ ਪਿਆ ਫਿਰ ਧੱਕੇ ਖਾਂਦਾ ਫਿਰਦਾ ਤੇਰੇ ਵਾਂਗੂ।
ਵੇ ਕੰਜਰਾ, ਗਰਮੀ ਚ ਛੌਲ ਲਈ ਫਿਰਦਾ।
ਓਏ ਫਿਰ ਏਸੀ ਸਿਰ ਤੇ ਚੱਕੀ ਤੁਰਿਆ ਫਿਰ, ਹੁਣ ਏਸੀ ਘਰੇ ਲੱਗਿਆ ਪਿਆ।
ਆਏ ਹਾਏ, ਵੇ ਮੈਂ ਤਾਂ ਤੇਰੇ ਕੋਲੇ ਕੰਮ ਆਈ ਸੀ।
ਕੀ ਕੰਮ ਆ ਗਈ ਜੀ ਮੇਰੇ ਕੋਲੇ ਇਹ ਬਿਪਤਾ ਜੀ ਕੋਲੇ?
ਬਿਪਤਾ ਜੀ ਕੋਲੇ ਕਾਹਨੂੰ ਕੰਮ ਆਈ ਐ, ਜਵਾਬ ਨਾ ਦੇਈਂ ਮੈਨੂੰ।
ਜਵਾਬ ਦੇਣ ਵਾਲਾ ਹੋਇਆ ਤਾਂ ਜਵਾਬ ਹੈਗਾ ਤੇ ਨਹੀਂ ਫਿਰ ਹਾਂ ਪੱਕੀ ਹੈ।
ਆ ਜਾ ਫਿਰ ਉਰਾਂ ਨੂੰ ਆ ਜਾ।
ਤੇ ਤੂੰ ਵੀ ਨਾ ਜਵਾਬ ਦੇਈਂ ਕੱਦੂ ਨੂੰ ਜੇ ਕੱਦੂ ਨੇ ਕੁਛ ਮੰਗ ਲਿਆ।
ਆ ਜਾ ਉਰਾਂ ਨੂੰ ਆ ਜਾ, ਫਿਰ ਤੈਨੂੰ ਕੰਮ ਦੱਸਦੀ ਆ ਮੈਂ ਕੀ ਕੰਮ ਆਈ ਐ।
ਉਹ ਤੂੰ ਮੇਰਾ ਚਿੱਤ ਜਾ ਕਾਹਲੇ ਪੈ ਗਿਆ, ਮੈਨੂੰ ਤੂੰ ਛੇਤੀ ਛੇਤੀ ਦੇ ਦੇ। ਕੱਲ ਕੀ 10 10 ਕੰਮ ਆ, ਕੀ ਕਹਿਣੀ ਆ ਮੱਲਾ?
ਮਰਨਿਆ, ਮੈਂ ਤੈਨੂੰ ਦੇਣ ਲੈਣ ਨਹੀਂ ਆਈ ਉਰੇ ਕੁਛ, ਬਲਕਿ ਮੈਂ ਤੇਰੇ ਤੋਂ ਲੈਣ ਆਈ ਆ।
ਅੱਛਾ, ਮੈਂ ਤਾਂ ਕੋਈ ਚੀਜ਼ ਦੇਣਾ ਹੀ ਐ।
ਮੈਂ ਕੁਛ ਨਹੀਂ ਦੇਣ ਆਈ ਵੇ। ਓਹੋ, ਆ ਨਿੰਮ ਜੀ ਤੋੜ ਕੇ ਲੈ ਕੇ ਜਾਣੀ ਆ, ਸਾਡੇ ਹੋਇਆ ਗਵਾਂਢੀਆਂ ਦਾ ਮੁੰਡਾ। ਅੰਨਿਆ, ਮੈਂ ਨਿੰਮ ਬੰਨੂਗੀ, ਮੈਨੂੰ 4 ਰੁਪਏ ਇਕੱਠੇ ਬਣ ਜਾਣਗੇ। ਫੇਰ ਕੋਈ ਨਾ ਤੈਨੂੰ 100 ਰੁਪਏ ਦੇ ਦੂੰ ਵਿੱਚੋਂ। ਪਊਆ ਦੀ ਪੀ ਲਈ।
ਫਿਰ ਮੈਨੂੰ ਕੀ ਲਾਭ? ਉਹ 100 ਰੁਪਏ ਨਾਲ ਕੀ ਹੋਊਗਾ? 100 ਦਾ ਤਾਤੀਆ ਵੀ ਨਹੀਂ ਆਉਂਦਾ।
ਵੇ ਪਊਆ ਤਾਂ ਆਊਗਾ, ਹੁਣ ਮੈਂ ਕਿਤੇ ਸਾਰੇ ਨਾ ਤੈਨੂੰ ਦੇ ਦਾਂ ਕਿਤੇ।
ਤੇ ਤੁਹਾਡੇ ਨੀ ਮੁੰਡਾ ਹੋਇਆ।
ਹਾਂ ਵੇ ਆ ਮੈਂ ਨਾ ਲੈ ਜਾ ਘਰੇ ਨਟ ਨੁੱਟ ਜੇ ਖੋਲਣ ਨੂੰ।
ਓਹੋ, ਇਹ ਤਾਂ ਹੋਰ ਸਮਾਨ ਖੋਲਣ ਵਾਸਤੇ ਐ।
ਹੋਰ ਕੀ ਖੋਲਦਾ ਇਹਦੇ ਨਾਲ?
ਓਏ ਇਹਦਾ ਪੰਗਾ ਲੈ ਲਈ।
ਇਹ ਕਿਉਂ, ਇਹ ਕੀ ਕਹਿੰਦਾ?
ਓਏ ਇਹ ਕਾਇੜਾ ਹੁੰਦਾ, ਤੈਨੂੰ ਪੋਲੀ ਚੀਜ਼ ਦੇ ਦਿਆਂਗੇ।
ਫਿਰ ਕਰੜਾ ਤਾਂ ਹੈਗਾ ਹੀ ਆ।
ਓਹੋ, ਫਿਰ ਕਾਇੜਾ ਤਾਂ ਹੋ ਜਾਊਗਾ, ਉਹ ਵੀ ਕਾਇੜਾ ਹੋ ਜੂ।
ਵੇ ਚੱਲ ਤੂੰ ਗੱਲਾਂ ਨਾ ਮਾਰ ਵਾਲੀਆਂ, ਮੈਨੂੰ ਐਂ ਦੱਸ ਨਿੰਮ ਦੇਂਗਾ ਕਿ ਨਾ? ਨਹੀਂ ਮੈਂ ਸੁੱਖੇ ਕੇ ਜਾਵਾਂ।
ਉਹ ਨਿੰਮ ਮੇਰੀ ਗੱਲ ਹੁੰਦਾ, ਜੇ ਤਾਂ ਹੋਇਆ ਮੁੰਡਾ ਤੁਹਾਡੇ ਆਪ ਦੇ, ਫੇਰ ਤਾਂ ਮੈਂ ਤੁਹਾਨੂੰ ਸਭ ਤੇ ਕਰੂੰ, ਮੈਂ ਨਹੀਂ ਨਿੰਮ ਨਹੀਂ ਦਿੰਦਾ ਹੈਗਾ।
ਅੱਛਾ। ਨਾ ਹੁਣ ਮੁੰਡਾ ਮੈਂ ਜੰਮ ਲਾ?
ਤੂੰ ਜੰਮ ਲਾ, ਹੁਣ ਜਮਾ ਦਨੇ।
ਮੈਂ ਕਿਹਦਾ ਜੰਮ ਲਾ?
ਮੇਰਾ ਜੰਮ ਲਾ।
ਤੇਰਾ ਜੰਮ ਲਾ, ਤੇਰੇ ਵਰਗਾ ਹੋਊਗਾ ਲੁੱਚਾ।
ਤੇ ਹੋਰ ਫੇਰ ਹੁਣ ਉੱਠ ਖੜੋ ਜੰਮੇਗੀ, ਫਿਰ ਉਹ ਆਪਦੇ ਘਰ ਵਾਲੇ ਜੰਮੇਗੀ।
ਵੇ ਮੈਂ ਤਾਂ ਮੁੰਡਾ ਕਿਸੇ ਦਾ ਨੀ ਜੰਮਦੀ, ਮੇਰੇ ਤਾਂ ਸੁੱਖ ਨਾਲ ਦੋ ਮੁੰਡੇ ਹੈਗੇ ਨੇ, ਤੈਨੂੰ ਪਤਾ ਗਾ, ਠੀਕ ਆ?
ਹਾਂ।
ਤੇ ਹੁਣ ਮੈਨੂੰ ਦੇ ਨਿੰਮ, ਮੈਂ ਉਹਨਾਂ ਦੇ ਮਾੜਾ ਮੋਟਾ ਕੰਮ ਜਿਹਾ ਕਰਾ ਕੇ ਆਉਣੀ।
ਕਿਹਦੀ ਬਹੂ ਕੋਲੇ ਮੁੰਡਾ ਹੋ ਗਿਆ?
ਵੇ ਉਹਨਾਂ ਦੇ।
ਸੁੱਖੇ ਕੇ?
ਵੇ ਸੁੱਖੇ ਕੇ ਕਿਉਂ ਵੇ, ਤੇਜੇ ਕੇ।
ਉਹਦੀ ਬਹੂ ਕੋਲੇ ਮੁੰਡਾ ਹੋ ਗਿਆ ਤੇ ਫਿਰ ਆਪਣੀ ਨਿੰਮ ਲੈਣਾ ਹੈ ਉਹ।
ਵੇ ਤੈਨੂੰ ਦੱਸੀ ਜਾਨੀ ਆ, ਮੈਂ ਉਹਨਾਂ ਦੇ ਕੰਮ ਕਾਰ ਕਰਤੀ ਆ। ਵੇ ਮੈਂ ਮੂਹਰੇ ਆ, ਜਦੋਂ ਮੁੰਡਾ ਅੰਦਰ ਵਾੜਿਆ ਉਹਦਾ ਵੀ ਤੇਲ ਮੈਂ ਹੀ ਚੋਇਆ।
ਅੱਛਾ, ਮੁੰਡਾ ਅੰਦਰ ਤੈਂ ਵੜਿਆ?
ਆ ਤੇਰਾ ਭਲਾ ਹੋ ਜੇ। ਵੇ ਜਦੋਂ ਲੈ ਕੇ ਆਏ ਨੇ ਹਸਪਤਾਲ ਚੋਂ, ਅੰਦਰ ਗੇਟ ਕ੍ਰਾਸ ਕਰਦੇ ਨੀ ਹੁੰਦੇ?
ਹਾਂ।
ਜਿਵੇਂ ਹੁਣ ਮੈਂ ਲੰਘਦੀ ਆ, ਤੇਲ ਚੋ ਕੇ ਨੀ ਵੜਦੇ।
ਹਾਂ, ਜਦੋਂ ਅੰਦਰ ਅੰਦਰ ਵੜ ਗਿਆ, ਹਾਂ, ਤੇਲ ਲਾ ਕੇ।
ਵੇ ਪਾਣੀ ਧਾਣੀ ਨੀ ਹੈਗਾ ਉਰੇ ਪੀਣ ਨੂੰ?
ਓਏ ਪਾਣੀ ਉਹ ਉੱਥੇ ਪਈ ਆ ਬੋਤਲ ਜੀ, ਮੈਂ ਖੇਤੋਂ ਲਿਆਇਆ ਸੀ, ਉਹ ਘਰੋਂ ਲਿਆਇਆ ਸੱਚ।
ਹਾਂ।
ਤੇ ਗਰਮੀ ਨੇ ਮੱਤ ਮਾਰੀ ਪਈ ਐ। ਉਹ ਪਈ ਆ ਬੋਤਲ, ਆਹ ਲੈ ਝੁਲਸ ਲਾ।
ਅੱਛਾ। ਲਵੀ ਰੱਖੀ ਬੈਠਾ ਦੀ ਹੈ ਵੇ, ਇੱਥੇ ਤਾਂ ਰੱਖੀ ਸੀ।
ਓਏ ਇੱਥੇ ਹੀ ਪਈ ਸੀ, ਫਿਰ ਮੈਂ ਹੁਣ ਦੁਪਹਿਰੇ ਘਰੇ ਜਾਊਂਗਾ।
ਵੇ ਤੇਰਾ ਜੂਠਾ ਤਾਂ ਨਹੀਂ?
ਨਾ ਮੇਰਾ ਤਾਂ ਮੈਂ ਕਿਹੜਾ ਜਰਦਾ ਲਾਉਣਾ ਝੂਠੇ ਨੂੰ।
ਪਤਾ ਹੀ ਨਹੀਂ।
ਪੀ ਲਾ ਹੁਣ ਰੱਜ ਕੇ।
ਠੰਡਾ ਘੱਟਾ।
ਠੰਡਾ ਘੱਟ ਹੈ ਉਹ, ਇਹਦਾ ਤੱਤਾ ਹੀ ਹੁੰਦਾ ਹਰ ਵਕਤ, ਲੈ ਠੰਡਾ ਕਿੱਥੇ ਹੋਊਗਾ?
ਵੇ ਤੂੰ ਨਾ ਗੱਲਾਂ ਗੋਲ ਘੁਮਾ ਕੇ ਜੇ ਕਿਵੇਂ ਕਰਦਾਂਗਾ।
ਗੋਲ ਘੁਮਾ ਕੇ ਨਹੀਂ ਗੱਲ ਕਰਦਾ, ਗੱਲ ਮੈਂ ਪਾਣੀ ਤੇ ਕਰਦਾਗਾ, ਪਾਣੀ ਤੱਤਾ ਹੈ ਵੀ।
ਹੂੰ, ਡੱਫ ਲਾ।
ਮੈਂ ਵੀ ਪੀ ਲਾ ਹੁਣ।
ਡੱਫ ਲਾ।
ਹਾ ਹਾ ਹਾ, ਮਿੱਠਾ ਕਰਤਾ ਓਏ।
ਸਬਜ਼ੀ ਭਾਜੀ ਦਾ ਬਾਵਾ ਬੀਜੀ ਰੱਖਿਆ ਨਾ ਵੇ।
ਉਹ ਸਬਜ਼ੀ ਫਿਰ ਹੁਣ ਕੱਚੀ ਸਬਜ਼ੀ ਖਾਈ ਦੀ ਆ।
ਕੱਚੀ ਖਾਣਾ ਨੂਨ ਨਾਲ ਨਾ ਰੱਖਦਾ ਫਿਰ।
ਪੱਕੀ ਸਬਜ਼ੀ ਤਾਂ ਆਪਾਂ ਖਾਂਦੇ ਨਹੀਂ। ਤੂੰ ਮੇਰੀ ਗੱਲ ਹੁਣ, ਨਿੰਮ ਲੈ ਜਾਣਾਗਾ, ਡੱਬਾ ਡੁੱਬਾ ਤੇ ਲੈ ਆਊਂ ਲੱਡੂਆਂ ਵਾਲਾ।
ਡੱਬੇ ਨੂੰ ਗਾਹਾਂ ਤੇ ਮੇਰੇ ਮੁੰਡਾ ਹੈ, ਤੈਨੂੰ ਡੱਬਾ ਲਿਆ ਕੇ ਦੇਵਾਂ?
ਉਹ ਫਿਰ ਲੈ ਆਉਣਾ।
ਹਜੇ ਤਾਂ ਲੱਡੂ ਮੈਂ ਨਹੀਂ ਖਾਦੇ, ਤੈਨੂੰ ਕਿੱਥੇ ਖਵਾ ਦਾਂ?
ਉਹ ਮੇਰੀ ਗੱਲ ਹੁਣ, ਆਹ ਰੁੱਤ 'ਚ ਨਿੰਮ ਮਿਲਦਾ ਨਹੀਂ ਹੁੰਦਾ।
ਵਿਆਹ ਦੇਖਾ ਕੀ ਆ, ਹੋਰ ਨਿੰਮ ਹੀ ਆ ਤਾਂ ਹੋਰ ਕੀ।
ਓਏ ਨਿੰਮ ਸੁੱਕੇ ਪਏ ਨੇ ਹੁਣ, ਨਿੰਮ ਮੈਂ ਤੇ ਨਿੰਮ ਦੀ ਰਾਖੀ ਹੋਇਆ ਤਾਂ ਫੇਰ ਕਿਤੇ ਹੋਇਆ ਇਹ।
ਵੇ ਮੈਂ ਲੈ ਕੇ ਜਾਣੀ ਆ ਨਿੰਮ ਇੰਨੀ ਸਾਰੀ।
ਹਾਂ।
ਕੁਛ ਤਾਂ ਤੈਨੂੰ ਪਤਾ ਸੱਤ ਸੱਤ ਡਾਹਣੀਆਂ ਜੇ ਹੁੰਦੀਆਂ ਨੇ, 12 ਚ ਪੰਜ ਕੁ ਘਰ ਨੇ ਉਹਨਾਂ ਦੇ ਬੰਨਣੀ ਆ, ਬਾਕੀ ਰੱਖੂੰਗੀ ਮੈਂ ਆਪਦੇ ਘਰੇ, ਕਿਉਂਕਿ ਢੋਲ 'ਚ ਸਾਨੇ ਦਾਣੇ ਜੇ ਪਾਉਣ ਵਾਲੇ ਪਏ ਨੇ ਹਜੇ, ਨਿੰਮ ਕਣਕ 'ਚ ਪਾਉਂਗੀ ਮੈਂ।
ਇੰਨਾ ਦਾ ਫਿਰ ਤਾਂ ਧੱਕਾ ਭਾਈ ਇੰਨਾ, ਹੁਣ ਫਿਰ ਮੈਂ ਤਾਂ ਭੇਜਣਾ ਜਾੜਾ ਪਾ ਦੇਂਗੀ।
ਆ ਮੈਨੂੰ ਸਾਰੀ ਤੜਾ ਦੇ, ਹੋਰ ਹੋ ਜੂਗੀ ਇਹ ਕੀ?
ਜੇ ਤੂੰ ਮੇਰਾ ਸਾਰਾ ਸਮਾਨ ਲੈ ਗਈ ਫਿਰ ਮੇਰੇ ਪੱਲੇ ਕੀ ਰਹੂਗਾ?
ਸਾਰਾ ਮੈਂ ਤੇਰਾ ਕੁਛ ਨਹੀਂ ਲੈ।
ਉਹ ਸਮਾਨ ਮੰਨ ਲੈ ਵੀ ਨਿੰਮ ਲੈ ਗਈ ਜੇ ਹੁਣ।
ਬੇ ਕੀ ਆ ਪੜਿਆ, ਤੂੰ ਤਾਂ ਪੁੱਠੀਆਂ ਜਿਹੀਆਂ ਗੱਲਾਂ ਕਰੀ ਜਾਂਦਾ।
ਪੁੱਠੀਆਂ ਗੱਲਾਂ ਕਰ ਲੈਨੇ ਆ।
ਕਰੀ ਜਾਂਦੇ ਆਗਾ, ਕੀ ਕਰੀ ਤੇ ਜਾਨਾ ਗਾ।
ਗੱਲ ਤਾਂ ਕੋਈ ਨਹੀਂ ਪੁੱਠੀ ਕਰੀ, ਗੱਲ ਮੈਂ ਨਿੰਮ ਦੀ ਕਰੀ ਆ।
ਹਾਏ ਵੇ ਇਹ ਤਾਂ ਤੱਤਾ ਪਿਆਗਾ।
ਤੱਤਾ ਹੱਥ ਨਾਲ ਲਾ ਭਾਈ, ਇਹ ਤੱਤੀ ਚੀਜ਼ ਹੁੰਦੀ ਹੈ, ਇਹਦਾ ਜਿੱਥੇ ਜਿਹੜੀ ਚੀਜ਼ ਵਾਸਤੇ ਬਣੀ ਆ ਉਸ ਵਾਸਤੇ ਬਣੀ ਆ ਇਹ।
ਇਹ ਕਾਹਦੇ ਵਾਸਤੇ ਬਣੀ ਆ ਵੇ? ਇਹ ਤਾਂ ਮੋਟਰ ਆ।
ਬਣੀ। ਓਏ ਉਹ ਵੀ ਮੋਟਰ ਹੁੰਦੀ ਐ, ਇਹ ਵੀ ਪਾਣੀ ਚੱਕਦੀ ਐ, ਉਹ ਵੀ ਪਾਣੀ ਚੱਕਦੀ ਐ।
ਚਲਾ ਦੇ ਵੇ ਮੜਿਆ, ਨਹਾ ਲੂੰਗੀ। ਹੈ ਵੇ?
ਹਾਂ।
ਚਲਾਈ ਦੇ ਮੜਿਆ, ਨਹਾ ਲੂੰਗੀ।
ਤੇ ਮੈਂ ਨਾਲ ਨਹਾਉਂਗਾ।
ਨਾਲ ਲੱਗ ਤੇ ਤੈਨੂੰ ਕੁੱਛੜ ਚ ਲੈ ਕੇ ਬਹਿ ਜਾ ਮੈਂ।
ਉਹ ਮੈਂ ਕੱਲਾ, ਉਹ ਬਈ ਮੇਰੀ ਗੱਲ ਸੁਣ, ਮੈਂ ਕੱਲਾ ਨਹੀਂ ਨਾ ਕਿ ਨਹਾਉਂਦਾ ਹੁੰਦਾ, ਮੈਂ ਤਾਂ ਕਿਸੇ ਦੇ ਨਾਲ ਹੀ ਤੇ ਜਵਾਕ ਜੇ ਭਲਾ ਟੋਬੇ ਤੇ ਨਹਾਉਂਦੇ, ਟੋਬੇ ਤੇ ਨਹਾਉਣੇਗੇ।
ਹਾਂ।
ਤੇ ਇੱਥੇ ਆਪਾਂ ਇਕੱਠੇ ਦੋਨੇ ਨਹਾਵਾਂਗੇ।
ਚੱਲ ਮਾਰ ਗੋਲੀ, ਮੈਂ ਤਾਂ ਘਰੇ ਹੀ ਨਹਾ ਲੂੰਗੀ ਫਵਾਰਾ ਛੱਡ ਕੇ।
ਫਿਰ ਨਾ ਹੀ ਲੀੜੇ ਸੁਣੇ ਨਹਾਏਗੀ?
ਲੀੜੇ ਸਣੀ ਨਹਾਉਂਗੀ, ਹੋਰ ਮੈਂ ਨਾ ਹੋਰ ਮੈਂ ਕੱਪੜੇ ਲਾ ਕੇ ਤੇਰੇ ਸਾਹਮਣੇ ਨਹਾਉਂਗੀ।
ਮੈਂ ਤਾਂ ਸਾਰੇ ਲੀੜੇ ਲਾ ਕੇ ਨਹਾਉਣਾ ਹੁੰਦਾ ਫਿਰ। ਫਿਰ ਉਹ ਹੋ ਜਾ ਮੈਂ।
ਇਹ ਕੰਮ ਤਾਂ ਮੈਂ ਉਹਦੇ ਕਦੇ ਘਰ ਵਾਲੇ ਦੇ ਨਾਲ ਨਹੀਂ ਕੀਤਾ।
ਉਹ ਮੇਰੀ ਗੱਲ ਸੁਣੋ, ਜੇ ਮੈਂ ਸਾਰੇ ਲੀੜੇ ਲਾ ਤੂੰ ਲਾ ਲਈ।
ਵੇ ਤੂੰ ਬੰਦਾ, ਤੂੰ ਤਾਂ ਥੱਲੋਂ ਦੀ ਕੱਛਾ ਰੱਖਦਾ ਬਾਕੀ।
ਕੱਸਾ ਤਾਂ ਘੱਟ ਹੀ ਪਾ ਕੇ ਰਾਜੀ ਆ, ਕੱਸਾ ਦਾ ਸੁੱਖੇ ਨੇ ਪਾਉਣੋਂ ਹਟਾਤਾ।
ਕਿਉਂ?
ਉਹ ਜਦੋਂ ਇੱਥੇ ਕੰਮ ਕਰ ਖੇਤ ਕੰਮ ਕਰਦੇ ਆ, ਕਦੇ ਕੱਸ ਚੱਕ ਰਹਿ ਗਿਆ, ਕਦੇ ਕੱਸ ਪਾੜ ਤੇ ਹੁਣ ਮਗਾ ਤੀਆਂ ਕੱਸਾਂ। ਉਹ ਇੰਨੀਆਂ ਕਿੰਨੇ ਕੁ ਵਾਹਣ ਪੈ ਕਰਕੇ ਤਾਂ ਭਾਵੇਂ ਲਿਆ ਕੇ ਤਾਂ ਨੰਗ ਕਰਤੇ ਕੱਸਾਂ ਮੂੰਹ ਉਹਨੇ।
ਅੱਛਾ ਜੀ। ਹਾਂ ਵੇ।
ਕੱਸਾਂ ਕੁੱਸਾਂ ਹੁਣ ਉਹ ਕਿਹੜਾ ਗਏ?
ਤੂੰ ਹਜੇ ਇੱਥੇ ਫਿਰਦਾ ਓਏ?
ਉਹ ਪਾਏ ਦੇਖਾ ਮੈਂ ਹੋਰ ਮੈਂ ਕਿਤੇ ਮੇਲੇ 'ਚ ਵਗ ਜਾ, ਇੱਥੇ ਹੂੰ ਖੇਤ ਹੂੰ ਆਪਦੇ।
ਅਸੀਂ ਮਾਨਸਾ ਤੋਂ ਵੀ ਮੁੜ ਆਏ, ਤੂੰ ਹਜੇ ਇੱਥੇ ਹੀ ਫਿਰਦਾ।
ਮਾਨਸਾ ਫਿਰ ਮਕਲਾਵਾ ਲੈਣ ਗਿਆ ਸੀ ਤੂੰ, ਉੱਥੇ ਰਹਿੰਦਾ ਖਾਣਾ ਦਾ ਸਮਾਨ।
ਕੱਪੜੇ ਲੈਣ ਗਿਆ ਸੀ। ਆਹ ਦੇਖ, ਨਵੇਂ ਕੱਪੜੇ ਲੈ ਕੇ ਆਇਆ।
ਨਵੇਂ ਕੱਪੜੇ ਲੈ ਕੇ ਆਇਆ, ਫਿਰ ਮੈਨੂੰ ਦਿਖਾਉਣ ਆਇਆਗਾ।
ਹਾਂ।
ਨਿੱਕਰ ਪਾਈ ਆ ਥੱਲੇ ਦੀ?
ਹਾਂ।
ਮੇਰੇ ਤਾਂ ਹੈ ਨਹੀਂ ਫਿਰ। ਉਹ ਲਿਆ ਨਿੱਕਰ ਲਿਆ ਆਂਦਾ ਮੈਨੂੰ ਓਏ।
ਹਾਂ। ਤੂੰ ਕਿਹੜਾ ਪੈਸੇ ਫੜਾ ਕੇ ਗਿਆ ਸੀ?
ਉਹ ਫਿਰ ਤੂੰ ਕਿਹੜਾ ਮੈਨੂੰ ਦੱਸ ਕੇ ਗਿਆ ਸੀ ਮੈਂ ਮਾਨਸਾ ਜਾਣਾਗਾ?
ਤੇ ਸੱਚ ਛੱਪੜ ਤੇ ਨਾ ਆਏਗਾ ਫਿਰ ਅੱਜ?
ਨਾ ਊਂਗਾ ਤਾਂ ਬੁੜੀਆਂ ਬੜੀਆਂ ਹੁੰਦੀਆਂ ਓਏ।
ਬਾਹਰ।
ਦੇਖ ਆਏ ਇਹ ਜਵਾਕ ਲੁੱਚੇ ਆ ਮੇਰੇ ਸਾਹ ਤਲੇ।
ਇਹ ਤਾਂ ਆਪ ਤੁਹਾਡੇ ਵਰਗੇ ਲੁੱਚੇ ਨੇ ਜਵਾਕ।
ਛੱਪੜ ਤੇ ਨਾ ਆਵਾਂਗੇ।
ਨਾਵਾਂਗੇ ਨੰਗਾ ਨਾ ਹੋਵੇ ਵੀ।
ਚਲ ਚੰਗਾ, ਮੈਂ ਤਾਂ ਜਾਨਾ।
ਓਏ ਮੇਰੀ ਗੱਲ ਸੁਣ ਲੈ, ਅੱਜ ਤੁਸੀਂ ਨਾ ਅੱਜ ਅਸੀਂ ਇੱਥੇ ਮੋਟਰ ਤੇ ਨਹਾਵਾਂਗੇ।
ਚੰਗਾ ਫਿਰ ਮੈਂ ਤਾਂ ਆਪ ਜਾਨਾ ਘਰੇ।
ਬੁੜੀਆਂ ਕੋਲੇ ਨਹੀਂ ਖੜਦੇ ਹੁੰਦੇ, ਖਾਸ ਮੈਂ ਵਗ ਜਾ।
ਹਾਂ, ਉਹ ਛੱਪੜ ਤੇ ਨਹਾਵਾਂਗੇ, ਨਿਆਰੇ ਲਵਾਂਗੇ।
ਹੂੰ ਹਾਂ।
ਚੰਗਾ, ਮੈਂ ਤਾਂ
ਚੰਗਾ ਵਗ ਜਾ ਵਗ ਜਾ। ਇਹਦਾ ਇਹੋ ਜਿਹੇ ਜਵਾਕ ਆ ਲੁੱਚੇ ਇੱਥੇ ਸਾਰੇ ਏਰੀਏ ਦੇ।
ਵੇ ਊਂ ਨਾ ਕਿਸੇ ਨੂੰ ਦੱਸ ਦੇ ਵੀ ਉਹ ਤੀਵੀਂ ਜੀ ਕੌਣ ਖੜੀ ਐ।
ਉਹ ਦੱਸਦਾ ਨੀ ਕੋਈ।
ਐਨਾ ਸ਼ੁਕਰ ਕੰਜਰ ਮੈਨੂੰ ਜਾਣਦਾ ਨੀ ਉਹ।
ਉਹ ਮੇਰੀ ਗੱਲ, ਤੂੰ ਕਿਹੜਾ ਚੋਰ ਗਈ ਆ, ਤੂੰ ਤਾਂ ਹੁਣ ਨਿੰਮ ਲੈ ਕੇ ਜਾਏਂਗੀ।
ਹੋਰ ਨਿੰਮ ਚੱਲ ਫਿਰ ਮੈਂ ਤਾਂ ਕੱਪੜਾ ਤਾਂ ਲਿਆਈ ਨੀ, ਫਿਰ ਮੈਂ ਹੁਣ ਕਾਹ ਚ ਲੈ ਕੇ ਜਾਵਾਂ?
ਉਹ ਮੇਰੀ ਗੱਲ ਹੁਣ, ਨਿੰਮ ਹੋ ਪਰਲੇ ਪਾਸੇ ਖੜਾ ਹੈ, ਉਧਰ ਤੋੜਨਾ, ਉਧਰ ਤੋੜਨਾ ਸੌਖਾ ਹੈਗਾ, ਆ ਜਾ।
ਆ ਜਾ ਫਿਰ ਤੜਾ। ਚੱਲ ਫਿਰ।
ਆਹ, ਨਿੰਮ ਤਾਂ ਤੈਨੂੰ ਦੇ ਕੇ ਤੋਰੂ ਹੁਣ।
ਖਾਲੀ ਥੋੜੀ ਜਾਊਂਗੀ ਤੇਰੇ ਖੇਤੋਂ।
ਉਹ ਖਾਲੀ ਨਹੀਂ, ਤੈਨੂੰ ਦੇ ਕੇ ਤੋਰੂ ਸਾਰਾ ਕੁਛ। ਤੂੰ ਤਾਂ ਯਾਦ ਕਰੇਗੀ ਵੀ ਇਹ ਜਿਹੇ ਮੁੰਡੇ ਘਰ ਘਰ ਹੋਣ ਵੀ ਨਿੰਮ ਲੈਣ ਆਇਆ, ਤੂੰ ਤਾਂ ਸਾਰੇ ਪਿੰਡ ਦਾ ਠੇਕਾ ਲੈ ਗਈ।
ਵੇ ਚੱਲ ਪਰੇ ਤੂੰ, ਤੇਰੇ ਵਰਗ ਜੰਮ ਕੇ ਤੇ ਕਲੰਕ ਲਾਉਣਾ।
ਉਹ ਨਿੰਮ ਫੇਰ ਹੀ ਵੱਜੂਗਾ ਜੇ ਮੁੰਡਾ ਹੋਊਗਾ। ਆ ਜਾ, ਉਹ ਪਰਲੇ ਪਾਸੇ ਆ ਜਾ, ਉਧਰ ਦੇਉ ਨਿੰਮ।
ਵੇ ਨਿੰਮ ਤਾਂ ਕੰਜਰਾ ਉਹ ਖੜਿਆ, ਤੂੰ ਮੈਨੂੰ ਚਰੀ ਚ ਲੈ ਵੜਿਆ।
ਉਹ ਚਰੀ ਦੇ ਪਰਲੇ ਪਾਸੇ ਨਿੰਮ ਆ, ਮੈਂ ਕਿਹਾ ਆ ਸੀ, ਆ ਜਾ।
ਚੱਲ ਪਰੇ ਫਿਰ।
ਪਹਿਲਾਂ ਹੁਣ ਭੈਣ ਚੋਦਾ ਉਹ ਵਿਆਹ ਕਰੋ, ਵਿਆਹ ਤਾਂ ਕਰ ਲਗੇ, ਨਿੰਮ ਐ ਨੀ ਟੁੱਟਦਾ, ਇਹ ਤਾਂ ਪਾਠ ਭਜਨ ਕਰਨਾ ਪੈਂਦਾ ਮਾੜਾ ਜਿਹਾ।
ਚੱਲ ਹੋ ਪਰੇ ਨੂੰ।
ਆ ਜਾ ਤੇ ਪਾ ਲੈਣੇ ਨੂੰ ਹੱਥ ਮਾੜਾ ਜਿਹਾ, ਲਾਣੇ ਨੂੰ ਹੱਥ ਪਾ।
ਆਏ ਹੈਂ,
ਆਹ
ਆਏ ਹਾਏ।
ਕਿਉਂ ਝੜਦੀਆਂ ਨੇ ਬੋਲਦੀਆਂ ਨਿੰਮ ਦੀਆਂ?
ਵੇ ਕੰਜਰਾ ਤੂੰ ਤਾਂ ਲੱਗ ਗਿਆ ਆਪਦੇ ਸਵਾਦ ਲੈਣਾ।
ਆਹ ਆਉਂਦੀਆਂ ਨੇ ਰੀ, ਉਹ ਫੇਰ ਹੀ ਨਿੰਮ ਜਾਣਾ, ਛੇਤੀ ਨਿੰਬੂ ਕੰਮ।
ਵੇ ਮਾਰਨਾ ਮੈਨੂੰ।
ਆਹ ਚੱਲ।
ਆਏ ਓਹੋ।
ਕਿਉਂ? ਆਹ ਉਹ ਮੇਰੀ ਗੱਲ ਸੁਣ ਲਾ, ਨਿੰਮ ਦੇ ਹੈਗੀ ਆ ਕੰਡ,
ਹਾਂ।
ਨਿੰਮ ਮੈਂ ਆਪੇ ਤੋੜ ਲਿਆਉਂਗਾ।
ਨਾ ਨਿੰਮ ਦੇ।
ਆ ਗਿਆ ਓਏ।
ਹੋਰ ਫਿਰ ਤਾਂ ਤੂੰ ਨੰਮ ਚੜਾਉਣਾ ਆਇਆ ਸੀ।
ਭੈਣ ਦਾ ਖਾਸਮਾ, ਇੱਥੇ ਕੀ ਭਾਲਦਾ ਤੂੰ?
ਉੱਠ ਉੱਠ ਓਏ।
ਇੱਥੇ ਕੀ ਭਾਲਦਾ ਤੂੰ?
ਵੇ ਇਹਨੇ ਤਾਂ ਸਾਰਾ ਕੁਝ ਦੇਖ ਲਿਆ ਹੁਣ।
ਇਹ ਤਾਂ ਹੋਰ ਵੱਢ ਵੀ ਤਾਂ ਭੈਣ ਦੇ ਖਾਸਮਾ ਜਵਾਬ ਨੇ।
ਇਹ ਤਾਂ ਸਾਰਾ ਕੁਝ ਦੇਖ ਲਿਆ, ਇਹ ਤਾਂ ਦੱਸੂ ਹੁਣ ਸਾਰਿਆਂ ਨੂੰ ਜਾ ਕੇ। ਹੋ ਜਾਂਦਾ ਟਟੀਰੀ ਵਾਂਗੂ ਭੱਜਿਆ।
ਕੋਈ ਨੀ, ਮੇਰੀ ਗੱਲ ਸੁਣ ਲਾ, ਉਹ ਟੈਨਸ਼ਨ ਲੈ, ਮੇਰੀ ਗੱਲ ਸੁਣ ਲੈ, 20-50 ਰੁਪਏ ਦੇ ਕੇ ਬਰਾ ਦਾਂਗੇ, ਕਿਧਰੇ ਨਹੀਂ ਜਾਂਦਾ। ਹੁਣ ਪੈਸੇ ਲੈਣੇ ਨੇ ਮੇਰੇ ਸਾਹਮਣੇ, ਨਹੀਂ ਬਹਾਨੀ ਇਹ ਮੇਰੇ ਕੋਲ ਆਪੇ ਆਊਗਾ। ਉਹ ਪੈਸੇ ਲੈ ਜਾ ਭੈਣ ਦਾ ਖਾ, ਮੈਂ ਖਾਣ ਨੂੰ ਕੁਝ ਸਮਾਨ ਖਾ ਲਿਆ ਜਾ।
ਕਿਹਦਾ ਇਹ ਜਵਾਕ ਜਿਹਾ ਇੰਨਾ ਤੇਜ਼?
ਓਏ ਸੁੱਖੇਗਾ ਭਾਂਦਾ ਯਾਰ, ਸਾਰਾ ਦਿਨ ਬੈਗ ਤੋਂ ਹੀ ਭਰੇ, ਇੱਥੇ ਬਹਿ ਜਾ, 2 ਮਿੰਟ ਆਰਾਮ ਲੈ ਲਾ।
ਉਰੇ ਕਿੱਥੇ ਧੁੱਪੇ ਬੈਠਾਂਗੇ, ਉੱਥੇ ਜੇ ਆ ਜਾ।
ਓਹੋ ਉਹ ਚੱਲ ਹੋ ਉੱਥੇ ਸਾਹਮਣੇ ਆ ਜਾ।
ਆ ਜਾ ਆ ਜਾ। ਬਹਿ ਕੇ ਕੀ ਕਰਾਂਗੇ, ਹੁਣ ਤਾਂ ਮੈਨੂੰ ਵਕਤ ਪਾਤਾ।
ਉਹ ਮੁੰਡਾ ਫਿਰ ਕਾਇ ਦਿਨਾਂ ਦਾ ਹੋ ਗਿਆ?
ਮੁੰਡਾ ਤਾਂ ਅੱਜ 11 ਦਿਨਾਂ ਦਾ ਹੋ ਗਿਆ।
ਅੱਛਾ, ਭੈਣ ਦਾ ਨਿੰਮ ਅੱਜ ਬਣ ਦੂੰਗਾ ਹੈ।
ਪਰ 11 ਦਿਨਾਂ ਤੇ ਬੰਦੇ ਹੁੰਦੇ ਨੇ, ਮਸਾਂ ਤਾਂ ਹੋਇਆ।
ਫਾਈਨਲ ਤਾਂ ਘਰੇ ਨਿੰਮ ਘਰੇ ਲਾ ਦਿੰਦੀਆਂ ਨੇ ਤਾਂ ਨਿੰਮ ਮੂੰਹ ਹੀ ਵੱਡਾ ਹੋ ਜਾਂਦਾ।
ਉਰੀ ਬਹਿ ਜਾ, ਆ ਜਾ ਉਰੇ, ਹਵਾ ਵਧੀਆ ਲੱਗਦੀ ਹੈ।
ਆਹਾ ਕੂਲਰ ਨਾਲ ਲਾ ਦਿਆਂ।
ਆਏ ਵੇ ਬਾਬਲਾ, ਹਾਂ ਤੂੰ ਤਾਂ ਹਵਾ ਰੋਕ ਲਈ ਮੂਹਰੇ ਹੋ ਕੇ। ਵੇ ਜਵਾਕ ਜਿਹਾ ਨਾ ਦੱਸ ਦੇ ਕਿਤੇ ਅੰਨਿਆ।
ਓਹੋ ਹਾਂ, ਉਹ ਜਵਾਕ ਦੇ ਮੇਰੀ ਗੱਲ ਸੁਣ, ਸਾਡਾ ਰੋਜ਼ ਦਾ।
ਵੇ ਤੇਰਾ ਤਾਂ ਸਰਜੂ, ਤੂੰ ਤਾਂ ਛੜਾਂਗਾ। ਜੇ ਗੱਲ ਕਿਤੇ ਬਾਗੀ ਮੇਰੇ ਘਰੇ, ਮੇਰੇ ਘਰ ਵਾਲਾ ਮੇਰੀਆਂ ਲੱਤਾਂ ਦੋਨੇ ਐ ਤੋੜ ਕੇ ਨਾ ਕੋਠੇ ਤੇ ਧਰ ਦੂ।
ਕੋਈ ਨੀ, ਮੈਂ ਚੱਕ ਲਿਆਉਂਗਾ।
ਤੂੰ ਲੱਤਾਂ ਦਾ ਕੀ ਕਰਾਏਂਗਾ?
ਉਹ ਲੱਤਾਂ ਉਹਨੂੰ ਕਹਿ ਦੂੰਗਾ ਮਾੜਾ ਜਿਹਾ ਉਹਨੂੰ।
ਤਾਇਆ।
ਉਹ ਫੇਰ ਆ ਗਿਆ ਓਏ।
ਮੈਂ ਤਾਇਆ ਉੱਡ ਲਾ ਹੁਣ ਤਾਂ ਤਾਈ ਸੌਣ ਲੱਗਾ ਟੰਬਾ ਚੱਕੀ ਹੁੰਦੀ, ਤੇਰਾ ਸਿਰ ਪਾੜੂ ਅੱਜ ਦਾ।
ਤੈਂ ਦੱਸਿਆ ਹੋਣਾ ਤਾਈ ਨੂੰ।
ਉਹ ਤਾਈ ਕਿਹੜੀ ਆ ਭੈਣ ਦਾ ਖਾਸਮਾ, ਉਹ ਤਾਂ ਮੇਰੀ ਗੱਲ ਤੇਰੀ ਸਗੀ ਤਾਈ ਨਹੀਂ ਹੈਗੀ ਉਹ।
ਹੋਰ?
ਉਹ ਤਾਂ ਮੇਰੀ ਉਹਦੇ ਨਾਲ ਬਣਦੀ ਹੈ ਖਾਸਮਾ, ਮੈਂ ਤਾਂ ਸੜਾਂਗਾ ਮੇਰੇ ਕਿਹੜੇ ਤਾਇਆ ਤੇਰੀ।
ਉਹ ਤਾਂ ਹੋ ਆ ਗਈ, ਉੱਡ ਲਾ ਹੁਣ ਤਾਂ।
ਓਏ ਆ ਜਾਂਦੇ, ਹੁਣ ਤਾਂ ਮੈਨੂੰ ਨਵੀਂ ਮਿਲ ਗਈ ਤੇਰੀ ਤਾਈ। ਉਹਦਾ ਟੁੱਟ ਫੁੱਟਾ ਹੋ ਜਾਣ ਦੇ, ਕੁਛ ਨਹੀਂ ਹੁੰਦਾ।
ਹੈਂ?
ਟੁੱਟ ਫੁੱਟ ਹੋ ਜਾਣ ਦੇ।
ਓਏ ਤਾਇਆ, ਅੱਜ ਸੁਪਰ ਜਿੰਨਾ ਵਾ ਹੱਥ ਨਹੀਂ ਫਿਰ।
ਉਹ ਤਾਂ ਹੱਥ ਨਹੀਂ ਨਾਵਾਂਗੇ ਕਿਰਾ, ਹੁਣ ਮੈਨੂੰ ਉਧਰ ਨਾ ਆਉਣ ਦੇ।
ਨੰਗਾ ਨਾ ਇੱਧਰ ਕੁੱਟੂ ਅਸੀਂ।
ਫਿਰ ਨੀਕਰ ਨੀਕਰ ਛੋਡੀ ਦੇ ਦੀ ਮੈਨੂੰ ਤੇਰੇ ਵਾਲੀ।
ਨਿੱਕਰਾਂ ਵੀ ਪਾ ਲਈ।
ਨੀਕਰ ਹੈ ਨਹੀਂ ਮੇਰੇ।
ਚਾਦਰਾ ਬੰਨ ਲਈ।
ਚਾਰਾ ਵੀ ਹੈ ਨਹੀਂ ਮੇਰੇ ਤੇ, ਚਾਰ ਪਜਾਮਾ ਪਾ ਕੇ ਰੱਖਦਾ ਮੈਂ ਤਾਂ।
ਤੇ ਆਹ ਬੰਨ ਲਈ ਆਹ ਚੁੰਨੀ ਜੀ।
ਓਏ ਖਾਸ ਮੈਂ ਫਿਰ ਕੋਈ ਨਹੀਂ ਲੈ ਜੂਗੀ ਛਾਲ ਮਾਰਨ ਵੇਲੇ।
ਕੋਈ ਨੀ ਸਾਲਾ ਬੋਰ ਤੋਂ ਮਾਰਿਆ ਕਰਾਂਗੇ।
ਤੇ ਤੁਸੀਂ ਵੀ ਨੰਗੇ ਨਹਾਉਣੇ ਹੁੰਦੇ, ਤੁਹਾਡੇ ਕੀ ਪਾਇਆ ਹੁੰਦਾ ਕੁਛ?
ਨੱਕਰਾਂ ਭਾਂਗਾ ਤਾਇਆ।
ਛੋਟੇ ਵਾਲੀ ਲੈ ਲਈ ਯਾਰ ਮੈਨੂੰ, ਤੂੰ ਨੰਗਾ ਨਾ।
ਤੇਰੇ ਨਾਲ ਤਾਂ ਫਿਰ ਜਵਾਕ ਵਧੀਆ ਨੇ, ਨਿੱਕਰਾਂ ਦਾ ਪਾਉਂਦੇ ਨੇ।
ਉਹ ਭਾਵੇਂ ਤੇ ਸਾਨੂੰ ਤਾਂ ਹਟਾ ਤਾ ਸੁੱਖੇ ਨੇ ਕੰਜਰ ਦੇ ਨੇ।
ਹਾਂ, ਇਹਦਾ ਕੱਲ ਨੂੰ ਕਹੂਗਾ ਖੂਹ ਚ ਛਾਲ ਮਾਰ, ਫਿਰ ਮਾਰੇਗਾ।
ਹੁਣ ਤਾਂ ਗੁੱਤ ਸਮਾਨਾਂ 'ਚ ਮੂਰੇ ਕੱਢਤੇ ਉੱਥੇ।
ਆ ਤੁਹਾਡਾ ਭਲਾ ਹੋਏ।
ਚੱਲ ਚੰਗਾ ਫਿਰ ਤਾਇਆ, ਮੈਂ ਤਾਂ ਜਾਣਾ, ਹੋ ਆ ਗਈ ਤਾਈ ਵੀ। ਆ ਜਾਨਾ।
ਓਏ ਬਾਗ ਜਾ ਯਾਰ, ਹੁਣ ਨਾ ਆ ਜੀ ਮੁੜ ਕੇ।
ਇਹ ਜਵਾਕ ਜਾਂ ਬਾਲੀਆਂ ਸੂਹਾਂ ਜਿਹੀਆਂ ਲੈਂਦਾ ਫਿਰਦਾ, ਕੀ ਗੱਲ ਆ?
ਇਹ ਤਾਂ ਭੈਣ ਦੇ ਜ਼ਿਆਦਾ ਜਵਾਕ ਦੇ ਸੂਲਾਂ ਨਾਲ।
ਕੀ ਆ ਇਹ ਤਾਇਆ ਤਾਇਆ ਵਾਲਾ, ਕਦੇ ਕਦੇ ਤੇਰਾ ਹੀ ਤੇ ਨਹੀਂ ਹੈਗਾ ਇਹ।
ਓਏ ਗੇੜਾ ਫੜਾ ਜਾਂ ਮੈਂ ਹੀ ਮਾਰਦਾ ਰਿਹਾ, ਹੁਣ ਤੂੰ ਕਾਹਨੂੰ ਪਰਦੇ ਚਕਾਉਣੀ ਐ?
ਬਸ ਫਿਰ ਤਾਂ ਹੀ ਤੇਰਾ ਬਾਲਾ ਤਿਓ ਜਿਹਾ ਕਰਦਾ ਗਾ। ਕਿਹੜੀ ਤਾਈ ਆ ਰਹੀ? ਉਹ ਕਹਿੰਦਾ ਇੱਧਰ ਤਾਈ ਹੋਰ ਵੀ ਰੱਖੀ ਹੋਈ ਹੈ ਵੇ ਕੋਈ।
ਓਏ ਕਾਹਨੂੰ ਰੱਖੇ ਤਾਂ ਜਾਣ ਕੇ ਡਰਾਉਂ ਝੇਡਾ ਕਰਦਾ ਕੰਜਰ। ਉਹਦਾ ਹੁਣ 20-50 ਰੁਪਏ ਖਾਣੇ ਭੈਣ ਦੇ ਖਾ ਉਹਨੇ ਇਹਦੇ ਚ ਵਰਜੂਆ।
ਫਿਰ ਦੇਖ ਕੇ ਉਹਨੂੰ 10-20 ਰੁਪਏ ਦਫੇ ਕਰਦਾ।
ਉਹ ਤਾਂ ਕੋਈ ਗੱਲ ਨਹੀਂ, ਅਸੀਂ ਨਹਾਉਣ ਦਾ ਮਾਰਾ ਆਉਂਦਾ, ਉਹ ਕਿਸੇ ਨੂੰ ਨੀ ਦੱਸਦਾ ਹੈਗਾ ਸਾਡੀ ਗੱਲ।
ਵੇ ਇੱਧਰ ਵੀ ਕੋਈ ਖੜਿਆ ਹਨਾ ਹੋ ਉਹਦੇ।
ਓਏ ਉਹ ਤਾਂ ਗਵਾਂਢੀ ਉਧਰ ਵਾਹਣ ਜਾ ਵਾਹੀ ਜਾਂਦੇ ਆ। ਇਹੋ ਹੀ ਤਾਂ ਆਪਾਂ ਤੋਂ ਬੜਾ ਹੈਗਾ ਮਾਰਿਆ ਦਬਕਾ, ਸਭ ਭੱਜ ਜਾਂਦੇ ਆ, ਖੜਦੇ ਨਹੀਂ ਕੋਈ।
ਓਹੋ।
ਬਾਸਿਆਂ ਲਈ ਇਹ ਨਹੀਂ ਕਿ ਚਾਹ ਚੂ ਪੀਣੀ ਐ।
ਬਸ ਚਾਹ ਤਾਂ ਮੈਂ ਘਰੇ ਪੀਉਂਗੀ, ਬਾਸੀਆਂ ਲੱਗ ਗਈਆਂ। ਪਾਣੀ ਪੂਣੀ ਪੀਨੇ ਜਾ ਕੇ ਠੰਡਾ, ਤੇ ਤਾਂ ਗਰਮ ਪਾਣੀ ਪਿਆ ਤਾ।
ਓਏ ਖੇਤਾਂ 'ਚ ਹੁਣ ਕਿਹੜੇ ਭੈਣ ਦੇ ਫਰਿੱਜ ਲੱਗੇ ਨੇ, ਗਰਮੀ ਪੀਣਾ ਪੈਂਦਾਗਾ।
ਓਹੋ, ਅੱਤ ਹਵਾ ਵੀ ਨੀ ਚੱਲਦੀ ਹੈਗੀ, ਗੁੰਮ ਕਰ ਰੱਖਿਆ ਰੱਬ ਨੇ।
ਓਏ ਇੰਨੀ ਗਰਮੀ ਕਿੱਥੇ ਆ ਗਈ ਤੈਨੂੰ ਹੁਣ ਗਰਮੀ?
ਵੇ ਹੁਣ ਮੈਂ ਜਾਵਾਂ।
ਓਏ ਬਾਗ ਜੀ ਹੁਣ 2 ਮਿੰਟ ਖੜ ਜਾ।
ਬੇ ਬਿੰਦਕ ਨੂੰ ਫੇਰ ਨਾ ਲੈ ਕੇ ਵੜ ਜੀ ਤੂੰ।
ਤੁਹਾਡੇ ਕਹਿ ਜਵਾਕ ਹੈ?
ਤੈਨੂੰ ਪਤਾ ਤਾਂ ਹੈਗਾ ਸਾਰਾ। 20 ਵਾਰੀ ਤਾਂ ਤੈਨੂੰ ਦੱਸਤਾ ਵੀ ਮੇਰੇ ਦੋ ਮੁੰਡੇ ਨੇ।
ਉਹ ਫਿਰ ਮੈਂ ਦੋ ਮੈਂ ਭੁੱਲ ਜਾਣਾ, ਇੰਨਾ ਮੇਰਾ ਦਿਮਾਗ ਨਹੀਂ ਹੈਗਾ, ਗਰਮੀ ਨੇ ਮੱਤ ਮਾਰੀ ਪਈ ਐ।
ਭੁੱਲ ਜਾਨਾ ਗਾ। ਤੀਵੀਆਂ ਕੰਨੀ ਘੱਟ ਧਿਆਨ ਰੱਖਿਆ ਕਰ।
ਸਕੇ ਮੁੰਡੇ ਵਾਲੇ। ਉਹ ਜਨਾਨੀਆਂ ਬੰਦਾ ਮੱਲੋ ਮਿਲਿਆ ਜਾਂਦਾ ਦਿਮਾਗ, ਕੀ ਕਰਕੇ ਹੁਣ ਸਮਾਨ ਜਿਹੜੇ ਲਾਇਆ ਯਾਰ ਰੱਬ ਨੇ ਬੇੜੇ ਬੈਠੇ ਨੇ ਭੈਣ ਦੇ, ਉਹ ਰੋਕਣੇ ਪੈਂਦੇ ਆ।
ਕੀ ਕਰਦਾ ਇਹ ਜਿਹਾ ਤੂੰ?
ਉਹ ਕੁਛ ਨਹੀਂ ਕਰਦਾ ਮੈਂ ਤਾਂ।
ਲੈ ਮੈਂ ਤਾਂ ਜਾਨੀ ਆ, ਟਾਈਮ ਬਹੁਤ ਹੋ ਗਿਆ। ਵੇ ਜਵਾਕ ਜਾ ਕਿਸੇ ਪਾਸੋਂ ਨਿਕਲਿਆ ਹੋਊਗਾ।
ਉਹ 2 ਮਿੰਟ ਹੋਰ ਬਹਿ ਜਾ। ਉਹ 3 ਮਿੰਟ ਹੋਰ ਬਹਿ ਜਾ ਬਸ ਬਾਗ ਜੀ।
ਵੇ ਸਾਡੇ ਘਰੇ ਨਾ ਦੱਸ ਦੇਵੇ। ਵੇ ਆਹ ਕੀ ਕਰਦਾ ਵੀ ਤੂੰ ਮਿੰਟ ਜੇ ਬੜੇ ਗਿਣਦਾ ਹੁੰਨਾ। 2 ਮਿੰਟ, 3 ਮਿੰਟ, 5 ਮਿੰਟ।
ਓਏ ਮਿੰਟ ਤਾਂ ਫਿਰ ਓਏ ਇਹ ਤਾਂ ਸਾਡਾ ਫਿਰ ਹਿਸਾਬ ਕਿਤਾਬ ਲਾਇਆ ਨੇ ਜੀ, ਸਾਡੇ ਕੋਲ ਕਿਹੜਾ ਘੜੀਆਂ ਟਾਈਮ ਮੋਬਾਈਲ ਹੈ।
ਵੇ ਕਿਸੇ ਹੋਰ ਨੂੰ ਤਾਂ ਨਹੀਂ ਟਾਈਮ ਦਿੰਦਾ ਰਿਹਾ ਜਿਹੜੇ ਹਿਸਾਬ ਨਾਲ ਮਿੰਟ ਗਿਣਦਾ।
ਉਹ ਪਹਿਲਾਂ ਜਵਾਨੀ ਵੇਲੇ ਦਿੰਦੇ ਰਹੇ ਆ, ਹੁਣ ਤਾਂ ਬੁੜੇ ਹੋ ਗਏ, ਹੁਣ ਕੋਈ ਨਹੀਂ, ਤੈਨੂੰ ਸਾਰਾ ਕੁਝ ਸਿਖਾ ਦੂੰਗਾ।
ਬਸ ਬਾਬਾ, ਮੈਨੂੰ ਤਾਂ ਲੋੜ ਨਹੀਂ ਸਿੱਖਣ ਦੀ, ਮੈਂ ਤਾਂ ਸਾਰਾ ਕੁਝ ਜਾਣਦੀ ਹਾਂ।
ਛੱਲੀ ਸੁੱਲੀ ਤਾਂ ਨਹੀਂ ਜਾਣੀ ਕੋਈ?
ਬਸ ਜੇ ਜੀ ਤੂੰ ਮੈਨੂੰ ਨਿੰਮ ਦੇ ਦਿੱਤੀ ਤੋੜ ਕੇ ਜਾਂ ਛੱਲੀਆਂ ਦੇ ਦੇਗਾ।
ਉਹ ਫਿਰ ਉਹੋ ਜਿਹੀ ਛੱਲੀ ਮਿਲ ਜੂ ਫਿਰ, ਨਿੰਮ ਦਾ ਕੀ ਮਾੜਾ ਕੀ ਹੋ ਗਿਆ, ਵਧੀਆ ਸੌਣ ਸੱਤ ਹੋ ਗਿਆ।
ਛੱਲੀਆਂ ਵਧੀਆ ਨੇਗੀਆਂ?
ਛੱਲੀਆਂ ਵਧੀਆ ਪੂਰੀਆਂ ਜੰਮ ਇੱਕ ਨੰਬਰ।
ਕਿੱਡੀਆਂ ਗੱਡੀਆਂ ਕਨੇ?
ਛੱਲੀ ਉਹ ਤਾਂ ਜਿਵੇਂ ਜਿਵੇਂ ਪਲੂਸੀ ਜਾਏਗੀ ਉਵੇਂ ਵੱਡੀ ਹੋਈ ਜਾਊ।
ਆਏ ਵੱਡੀ ਕਿਵੇਂ, ਛੱਲੀਆਂ ਉਹੀ ਵੱਧਦੀਆਂ ਨੇ, ਕੋਈ ਰਾਵੜਾ ਹੋਆ ਖਿੱਚ ਕੇ ਵਧਾਉਣੀ ਪਊ।
ਹਾਂ, ਤੂੰ ਤਾਂ ਏਡੀ ਕੀ ਹੁੰਦੀ ਛੋਟੀ ਜੀ।
ਹਾਂ।
ਉਹ ਮੈਂ ਖੱਬਲ ਜੇ ਫੂਜ ਜੇ ਵੀ ਟੀਪੀ
ਹਾਂ।
ਹੱਥ ਲਾਈ ਜਾਉਂਗੇ ਨਾ, ਐ ਪਲੂਸੀ ਜਾਉਂਗੇ, ਉਹ ਵੱਡੀ ਹੋ ਜੂਗੀ, ਜਮਾ ਦਾਣੇ ਐ ਬਣ ਜਾਣਗੇ ਛੱਲੀ ਦੇ।
ਹਾਂ। ਅੱਛਾ, ਫਿਰ ਤੜਾ ਲਿਆ ਮੈਨੂੰ।
ਹਾਂ। ਆ ਜਾ।
ਮੈਂ ਨੀ ਪਲੋਸਦੀ।
ਹਾਂ।
ਨਾ ਤੂੰ ਹੀ ਪਲੋਸੀ।
ਓਹੋ, ਪਲੂਸੇ ਬਿਨਾਂ ਫਿਰ ਵੱਡੀ ਨਹੀਂ ਹੁੰਦੀ, ਫਿਰ ਉਹਦਾ ਫਾਇਦਾ ਕੀ?
ਆਪਦਾ ਤੂੰ ਹੀ ਹੱਥ ਲਾਈ ਦੇ, ਮੈਂ ਮੂੰਹ ਨੀ ਪਲੋਸਦੀ ਹੈਗੀ, ਤੂੰ ਮੈਨੂੰ ਤੋੜ ਕੇ ਦੇ ਦੀ ਚਾਰ ਪੰਜ।
ਓਏ ਆ ਜਾ, ਤੈਨੂੰ ਪੁੱਛ ਵਾ ਤਾਂ ਹੈਗਾ, ਖੜੀ ਹੋ।
ਆਏ ਚੱਲ ਇੱਧਰ ਹੀ।
ਆ ਇੱਧਰ ਆ ਜਾ।
ਆਏ ਵੇ ਇੱਧਰੋਂ ਤੋੜ ਲਾ।
ਓਏ ਉਧਰ ਕਮਾਂਡੀ ਫਿਰਦੇ ਨੇ ਵਾਹਣ ਵਾਲੇ, ਉਹ ਫਿਰਦੇ ਨੇ।
ਲੈ ਤੇ ਤੇਰਾ ਖੇਤ ਨੀ ਕਿ ਚੋਰੀ ਦਾ?
ਓਏ ਐ ਖੇਤ ਤਾਂ ਮੇਰਾ ਹੈਗਾ, ਉਹ ਮਗਰੋਂ ਛੱਲੀਆਂ ਲੈ ਜਾਣਗੇ ਤੋੜ ਕੇ। ਛੱਲੀ ਦੀ ਛੱਲੀਏ ਸੀਗੇ ਵੀ ਉਹ ਛੱਲੀ ਪਲੂਸ ਪਲੂਸ ਤੋੜੀ ਜਾਂਦੇ ਆ। ਹੁਣ ਐਂ ਤਾਂ ਇਹ ਬੀ ਲਾਇਆ ਲੁੱਚਾ ਵੀ ਇਹ ਪਲੂਸੇ ਵਾਲਾ ਵੱਡੀ ਨਹੀਂ ਹੁੰਦੀ। ਜੇ ਘਰੇ ਲਿਜਾ ਕੇ ਪਲੂਸੇਗੀ ਫਿਰ ਇਹ
ਬਸ ਦੋ ਚਾਰ ਕੀ ਦੇ ਦੀ, ਬਾਲੀਆਂ ਕੀ ਕਰਨੀਆਂ ਨੇ।
ਉਹ ਇੱਕ ਨਾਲ ਹੀ ਰੱਜ ਲੇਂਗੀ ਤੂੰ।
ਅੱਛਾ।
ਹਾਂ, ਇੱਕ ਬਥੇਰੀ ਵੱਡੀ ਹੋ ਜੂਗੀ।
ਰੱਜਣ ਨੂੰ ਕੀ ਕੰਜਰਾ, ਮੈਨੂੰ ਇੱਥੇ ਹੀ ਖਵਾ ਕੇ ਤੋਰੇਗਾ?
ਉਹ ਐ ਵੀ ਕੇਰਾ ਕੇਰਾ ਤੋਂ ਐ ਪਲੂਸੀ ਹੈਗੀ, ਵੱਡੀ ਹੋ ਜੂਗੀ। ਫਿਰ ਤੂੰ ਉਹਦਾ
ਮੈਂ ਤੈਨੂੰ ਦੱਸਤਾ, ਮੈਂ ਨੀ ਪਲੋਸਦੀ, ਤੂੰ ਹੀ ਪਲੋਸੀ।
ਫਿਰ ਉਦੋਂ ਬਾਅਦ ਹੋਰ ਰਗੜਨੀ ਪਊ 10-12 ਮਿੰਟ, ਫਿਰ ਮਿਠਾਸ ਹੋਊ ਉਹ ਤੋਂ। ਆ ਜਾ।
ਮੈਂ ਹੀ ਲੰਘ ਜੂੰਗੀ।
ਉਹ ਬਸ ਆ ਹੀ ਲੰਘ ਜੀ, ਲੈ ਛੱਲੀ ਲੈ ਜਾ ਤੋੜਕਾ ਪਾ ਹੱਥ।
ਦੀਂਦੀ ਤਾਂ ਹੈ ਨੀ।
ਇਹ ਲੈ ਫੜ ਛੱਲੀ ਹੱਥ ਚ।
ਆਏ।
ਫੜ ਲਈ?
ਆਹੋ।
ਆਹ ਦੇਖ, ਹੋ ਗਈ ਵੱਡੀ।
ਮੈਂ ਕਿਹੜੀ ਛੱਲੀ ਆ?
ਓਏ ਆਹੀ ਛੱਲੀ ਆ, ਹੋਰ ਬਸ ਹੁਣ ਰਗੜੀ ਜਾਂਦੇ ਹੁਣ।
ਮੈਂ ਕਿਹੜੀ ਛੱਲੀ ਦਾ ਛੱਲਾ?
ਥੱਲੇ ਬਸ ਫਿਰ ਦਾਣੇ ਖਾਈ ਜਾ। ਆਹ ਆਹ।
ਮੈਂ ਫੜ ਕੇ ਖੜੀ ਕਰ ਮੈਨੂੰ।
ਓਏ ਆ ਜਾ, ਗੋਦੀ ਨਾ ਚੱਕ ਲਾ।
ਆਏ ਕਿੱਥੇ ਕੱਚੇ ਜਿਹੇ ਚ ਲੈ ਵੜਿਆ ਕੰਜਰ। ਹਾਏ ਵੇ।
ਆ ਟੱਟੀ ਬੈਠਾ ਚਰੀ ਚ ਕੋਈ ਓਏ।
ਕੌਣ ਆ ਵੇ ਚਰੀ ਚ? ਵੇ ਲਾਲ ਜੇ ਕੱਪੜੇ ਵਾਲਾ ਕੌਣ ਆ?
ਕੁੱਤਾ ਬਿੱਲਾ ਕੋਈ ਭੈਣ ਓਏ ਨੀਕਰ ਨਾ ਹੋਵੇ ਮੇਰੀ ਕੋਈ ਪੈਰੇ ਨੇਰੀ ਟੁੱਟ ਗਈ ਸੀਗੀ।
ਤੀਵੀਂ ਆ ਕਿ ਬੰਦਾ?
ਚਲ ਆ ਜਾ, ਲੰਘ ਜਾ ਇਹਨੂੰ।
ਚੱਲ ਆ ਜਾ ਫਿਰ। ਚੱਲ ਆ ਜਾ।
ਚੱਲ ਚੱਲ।
ਵੇ ਊਂ ਤਾਂ ਨੀ ਲੰਗੂਰ ਬਾਂਦਰ ਜਿਹਾ ਬੈਠਾ।
ਉਹ ਲੰਗੂਰ ਬਾਂਦਰ ਇੱਥੇ ਕੋਈ ਨਹੀਂ ਹੈਗਾ, ਇੱਥੇ ਰਾਖੀ ਰੱਖਦਾ, ਇੱਥੇ ਮੈਂ ਚਿੜੀ ਚੱਪਣ ਦਾ। ਆਹ।